ਸਰ, ਅੱਜ ਦੇ ਦੌਰੇ ਬਾਰੇ ਬਰੀਫ ਕਰ ਦਿਓ।
ਅੱਜ ਸਰਕਾਰੀ ਹਾਈ ਸਕੂਲ ਉਗਰਾਹਾਂ ਵਿਖੇ 41 ਲੱਖ 28 ਹਜ਼ਾਰ ਰੁਪਏ ਦੇ ਨਾਲ ਬਣੇ ਤਿੰਨ ਕਮਰੇ, ਚਾਰ ਦੀਵਾਰੀ ਦਾ ਉਦਘਾਟਨ ਕੀਤਾ ਗਿਆ। ਪਿੰਡ ਦੀ ਸਮੁੱਚੀ ਪੰਚਾਇਤ, ਸਕੂਲ ਦਾ ਪੂਰਾ ਸਟਾਫ ਜਿਹੜਾ ਸਾਰੇ ਹਾਜ਼ਰ ਸੀਗੇ, ਬੱਚਿਆਂ ਦੇ ਮਾਪੇ, ਪੂਰੇ ਪਿੰਡ ਦੇ ਪਤਵੰਤੇ ਸੱਜਣ ਸਾਰੇ ਆਏ ਨੇਗੇ। ਬਹੁਤ ਹੀ ਸਾਰੇ ਸਕੂਲ ਦੇ ਸਟਾਫ ਨੂੰ, ਬੱਚਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ, ਕਿਉਂਕਿ ਪੰਜਾਬ ਦੇ ਅੰਦਰ ਸਿੱਖਿਆ ਦੀ ਕ੍ਰਾਂਤੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਲਗਾਤਾਰ ਚੱਲ ਰਹੀ ਆ। ਸਿੱਖਿਆ ਦੇ ਖੇਤਰ ਨੂੰ ਬਿਲਕੁਲ ਇੰਟਰਨੈਸ਼ਨਲ ਲੈਵਲ ਦਾ ਪਹੁੰਚਾਉਣ ਦੇ ਲਈ ਅਸੀਂ ਲੱਗੇ ਹੋਏ ਆਂਗੇ, ਕਿਉਂਕਿ ਅਸੀਂ ਵਾਅਦਾ ਕੀਤਾ ਸੀਗਾ ਕਿ ਜਦੋਂ ਸਾਡੀ ਸਰਕਾਰ ਆਈ ਤਾਂ ਅਸੀਂ ਪੰਜਾਬ ਦੇ ਅੰਦਰ ਸਿੱਖਿਆ ਦਾ ਕਾਇਆ ਕਲਪ ਕਰਾਂਗੇ। 2022 ਦੇ ਅੰਦਰ ਅਰਵਿੰਦ ਕੇਜਰੀਵਾਲ ਜੀ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹ ਵਾਅਦਾ ਪੰਜਾਬ ਦੇ ਲੋਕਾਂ ਨਾਲ ਕੀਤਾ ਸੀਗਾ। ਅੱਜ ਅਸੀਂ 12,800 ਅਧਿਆਪਕਾਂ ਨੂੰ ਪੱਕੇ ਕਰਕੇ ਉਹਨਾਂ ਦੀ ਤਨਖਾਹ ਵਧਾਈ ਆ ਔਰ ਲਗਭਗ 20,000 ਨਵੇਂ ਅਧਿਆਪਕ ਭਰਤੀ ਕੀਤੇ ਨੇਗੇ ਔਰ ਪੰਜਾਬ ਦੇ 20,000 ਸਕੂਲਾਂ ਦੇ ਵਿੱਚੋਂ 12,000 ਸਕੂਲਾਂ ਦੇ ਅੰਦਰ ਅੱਜ ਪੂਰੀ ਜਿਹੜੀ ਆ ਉਹ ਲਾਇਬ੍ਰੇਰੀਆਂ ਬਣ ਰਹੀਆਂ ਨੇਗੀਆਂ, ਲੈਬਸ ਬਣ ਰਹੀਆਂ ਨੇਗੀਆਂ, ਕਲਾਸਰੂਮ ਬਣ ਰਹੇ ਨੇਗੇ, ਡੈਸਕ ਜਿਹੜੇ ਲੱਗ ਰਹੇ ਨੇਗੇ, ਪਲੇਗਰਾਉਂਡ ਬਣ ਰਹੇ ਨੇਗੇ। ਸੋ ਪੂਰਾ ਜਿਹੜਾ ਸਕੂਲਾਂ ਦਾ ਕਾਇਆ ਕਲਪ ਹੋ ਰਿਹਾ ਹੈਗਾ। ਪੂਰੇ ਪੰਜਾਬ ਦੇ ਅਸੀਂ ਸਿੱਖਿਆ ਤੰਤਰ ਨੂੰ ਬਹੁਤ ਹੋਰ ਮਜ਼ਬੂਤ ਕਰਾਂਗੇ ਤਾਂ ਕਿ ਸਾਡੇ ਬੱਚੇ ਜਿਹੜੇ ਨੇਗੇ ਉਹ ਇੰਟਰਨੈਸ਼ਨਲ ਲੈਵਲ ਤੇ ਪਰਫਾਰਮ ਕਰ ਸਕਣ। ਅਸੀਂ ਪਿੱਛੇ ਜਿਹੇ ਸਕੂਲ ਆਫ ਐਮੀਨੈਂਸ ਦੇ 118 ਪੰਜਾਬ ਸਕੂਲ ਆਫ ਐਮੀਨੈਂਸ ਬਣਾਏ ਨੇਗੇ ਔਰ ਇਹ ਤੋਂ ਬਿਨਾਂ ਅਸੀਂ ਆਪਦੇ ਅਧਿਆਪਕਾਂ ਨੂੰ ਸਿੰਗਾਪੁਰ, ਫਿਨਲੈਂਡ, ਆਈਆਈਟੀ ਅਹਿਮਦਾਬਾਦ, ਵੱਡੀਆਂ ਇੰਸਟੀਟਿਊਸ਼ਨਾਂ ਦੇ ਅੰਦਰ ਟ੍ਰੇਨਿੰਗ ਲੈਣ ਲਈ ਭੇਜਿਆ ਤਾਂ ਕਿ ਸਾਡੇ ਅਧਿਆਪਕ ਉੱਥੋਂ ਹੋਰ ਸਿੱਖਿਆ ਲੈ ਕੇ, ਹੋਰ ਅੱਛੀ ਸਿੱਖਿਆ ਲੈ ਕੇ ਆ ਕੇ ਸਾਡੇ ਬੱਚਿਆਂ ਨੂੰ ਪੜ੍ਹਾਉਣ। ਸੋ ਮੈਂ ਸਮਝਦਾ ਕਿ ਲਾਮਿਸਾਲ ਤਬਦੀਲੀਆਂ ਜਿਹੜੀਆਂ ਨੇਗੀਆਂ ਉਹ ਪੰਜਾਬ ਦੇ ਅੰਦਰ ਸਿੱਖਿਆ ਦੇ ਖੇਤਰ 'ਚ ਹੋ ਰਹੀਆਂ ਨੇਗੀਆਂ। ਸੋ ਮੈਂ ਉਗਰਾਹਾਂ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦੇਣੀ ਚਾਹਾਂਗਾ ਔਰ ਪਿੰਡ ਦੇ ਨਵੇਂ ਬਣੇ ਸਰਪੰਚ ਸਾਹਿਬਾਨ, ਉਹਨਾਂ ਦੀ ਸਮੁੱਚੀ ਪੰਚਾਇਤ ਜਿਹੜੀ ਕਿ ਬਹੁਤ ਹੀ ਜੀ ਜਾਨ ਲਾ ਲਾ ਕੇ ਪਿੰਡ ਦੇ ਸਾਰੇ ਕੰਮ ਕਰ ਰਹੀ ਹੈ, ਸਭ ਦਾ ਬਹੁਤ-ਬਹੁਤ ਧੰਨਵਾਦ।